ਆਹਨ ਲੋਕੋ ਸੇਰਾਸੂ ਕੋ ਲੱਗਨੇ ਕੋ ਆਏ ਬਾਹਰ ਆਜੇ ਫਤਨੂ ਆਸੂ ਲਗਾ ਦੋ ਗਰਦਨ ਪੁਸ਼ਰੀ ਨਾਲ ਲਗਾ ਦੋ ਸ਼ਰਨਕ੍ਰਿਸ਼ਨ ਕਰਨਾ ਸਾਵਧਾਨੀ ਤੁਹਾਨੂੰ ਤੇ ਬੋਲਣਾ ਗਰਦਨ ਪੁਸ਼ਰੀ ਨਾਲ ਲਗਾਣਾ ਪੈਰ ਕੋ ਮਗਰ ਪਾ ਲਈਏ ਕਰਦੇ ਹੋ ਫਿਰ ਸਾਹ ਪਰ ਕੇ ਲੱਗ ਭਾਈ ਲੈਫਟ ਸਾਈਡ ਦੀ ਦੇਖਣੀ ਥੋੜੀ ਮੋਟਰ ਤੇ ਕਰਦੇ ਹੋ ਫਿਰ ਸਾਹ ਪਰ ਕੇ ਗਰਦਨ ਪੂਰੀ ਕਿਸ਼ਰੀ ਨਾਲ ਲਗਾਓ ਪੱਟਾਂ ਨੂੰ ਦਬਾਉਣਾ ਕਰਨ ਕਿਸ਼ਰੀ ਨਾਲ ਲਗਾਉਣਾ ਗਰਦਨ ਹੀ ਅੱਗੇ ਲਿਆਵਾਂਗੇ ਗਰਦਨ ਪਿੱਛੇ ਲੱਗੀ ਐ ਬਾਜੀ ਜਿਹੜੇ ਜਿਹੜੇ ਫੋਲਡ ਕਰਦੇ ਹੋ ਆਲਾਟ ਥੋੜੀ ਜ਼ਮੀਨ ਤੇ ਲਗਾਉਣੀ ਕਿ ਫਲਾਸਨ ਰਾਈਟ ਸਾਈਡ ਸੱਜੇ ਪਾਸੇ ਜਾਂਦੇ ਖੱਬੇ ਪਾਸੇ ਜਾਂਦੇ ਮੋੜ ਜਾਣਗੇ ਬੈਗ ਰਨਿੰਗ ਕਰ ਗਿਆ ਬੈਗ ਰਨਿੰਗ ਸਾਈਡ ਤੇ ਤਰਫਟ ਲੈ ਕੇ ਪਿੱਛੇ ਪਾਰ ਆ ਜਾਓ ਮਰਕਟਾ ਆਸਨ ਬਾਜੀ ਤੰਦੋਂ ਕੇ ਬਰਾਬਰ ਧਾਏ ਪਾਏ ਅੱਡੀਆਂ ਪੰਜੇ ਮਿਲੇ ਹੋਏ ਪੂਰੀ ਸਾਹ ਤੇਂਕਰੋ ਰਹੀ ਵੀ ਹੁਣ ਕੋਡੇ ਫੋਲਡ ਕਰਨੇ ਇਕੱਠੇ ਮਲਾ ਕੇ ਅੱਡੀਆਂ ਪਿੱਛੇ ਵੱਪਰ ਸਰੀਰ ਨਾਲ ਟੱਚ ਕਰਨ ਤੋਂ ਸਰੀਰ ਨੂੰ ਉਠਾ ਕੇ ਅੱਗੇ ਕਰੋ ਲੈਫਟ ਕੰਨ ਜ਼ਮੀਨ ਤੇ ਲਗਾ ਕੇ ਸਵਾਸ ਵਰਕੇ ਕੋਡੇ ਰਾਈਟ ਸਾਈਡ ਜਾਵਾ ਕੀ ਹੋਈਆਂ ਕੱਲ ਜਿਹੜੇ ਪਾ ਕੰਡ ਮੇਨ ਤੋਂ ਲੱਗੇ ਗੋਡਾ ਗੋਡਾ ਮਲਾ ਕੇ ਬਾਵਨ ਪ੍ਰੈਸ ਕਰਨਾ ਇੱਥੋਂ ਅੱਗੇ ਬਾਜੂ ਸੈਂਟਰ ਕਿਉਣਾ ਇੰਡੀਅਨ ਪਿੱਛੇ ਸਰੀਰ ਨਾਲ ਟੱਚ ਕਰਨਾ ਸੱਜਾ ਕੰਨ ਲਗਾ ਕੇ ਗੋਡੇ ਲੈਫਟ ਸਾਈਡ ਬਾਵਨ ਕਿੱਥੇ ਨਾ ਗੋਡਿਆਂ ਨੂੰ ਦਬਾਉਣਾ ਹਾਂਜੀ ਜੀ ਕੀ ਤੁਸੀਂ ਅਜਿਹਾ ਹੁੰਦੇ ਹੋ ਤੁਸੀਂ ਯੋਗਾ ਦੇ ਸਥਾਨ ਪਰ ਤੁਸੀਂ ਇਹ ਭਾਰਤੀ ਯੋਗ ਕੇਂਦਰ ਅੰਮ੍ਰਿਤਸਰ ਵੱਲੋਂ ਇਹ ਯੋਗਾ ਇੱਥੇ ਸ਼ੁਰੂ ਕੀਤਾ ਗਿਆ 2014 ਦੇ ਵਿੱਚ 11 ਸਾਲ 11ਵਾਂ ਸਾਲ ਚੱਲਦਾ ਪਿਆ ਸਾਨੂੰ ਇੱਥੇ ਯੋਗਾ ਕਰਦੇ ਆ ਯੋਗਾ ਨਾਲ ਸਰੀਰ ਦੇ ਵਿੱਚ ਬੜੇ ਬਦਲਾਅ ਆਉਂਦੇ ਨੇ ਖੂਨ ਦਾ ਸਰਕਲ ਵਧੀਆ ਬਣਦਾ ਹੈ ਕਮਿਊਨਿਟੀ ਵਧੀਆ ਸਾਹ ਪ੍ਰਣਾਲੀ ਵਧੀਆ ਹੁੰਦੀ ਆ ਤੇ ਸਰੀਰ ਰੋਗਾਂ ਤੋਂ ਬਚਾ ਰਿਹਾ ਅੱਜ ਦਾ ਵਿਅਾਸ ਕੱਲ ਦੀ ਤੰਦਰੁਸਤੀ ਵese ਇੱਕ ਕਹਾਵਤ ਹੈ ਇਫ ਯੂ ਡੋਨਟ ਹੈਵ ਟਾਈਮ ਫॉर ਫਿਟਨੈਸ ਸੇਵ ਟਾਈਮ ਫॉर ਸਿਕਨੈਸ ਜੇ ਤੁਸੀਂ ਅੱਜ ਅਭਿਆਸ ਤੇ ਵਿਅਸਤੇ ਟਾਈਮ ਨਹੀਂ ਕੱਢਦੇ ਤੇ ਕੱਲ ਨੂੰ ਫਿਰ ਤੁਹਾਨੂੰ ਬਿਮਾਰੀ ਵਾਸਤੇ ਟਾਈਮ ਕੱਢਣਾ ਪਏਗਾ ਇਸ ਕਰਕੇ ਸਾਡੀ ਸਾਰੇ ਨੂੰ ਪੀ ਲਿਆ ਆਈ ਨਾਲਾ ਦੇ ਵਸੀਆਂ ਨੂੰ ਵੀ ਆਪਣੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਸਤੀ ਯੋਗ ਸੰਸਥਾਨ ਦੇ ਨਾਲ ਜੁੜੋ ਤੇ ਇੱਥੇ ਆਣ ਕੇ ਆਪਣੀ ਸਿਹਤ ਪ੍ਰਤੀ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਉੱਥੇ ਕੱਢਦਿਆਂ ਦੀ ਸਾਨੂੰ 11ਵਾਂ ਸਾਲ ਚੱਲ ਰਿਹਾ ਸਰ 2014 ਵਿੱਚ ਸ਼ੁਰੂ ਹੋਇਆ ਹੈ ਜੀ ਕੀ ਲੋਕਾਂ ਨੂੰ થી ਪੀਲ ਕਰਦੇ ਹੋ ਇਹ ਵੀ ਵੀ ਆਪਣੀ ਸਿਹਤ ਵਾਸਤੇ ਆਪਣੇ ਵਾਸਤੇ ਤੇ ਆਪਣੀ ਸਿਹਤ ਨੂੰ ਮੋਕਾ ਰੱਖਦੇ ਹੋਏ ਹੈ ਭਾਰਤੀ ਯੋਗ ਸੰਸਥਾਨ ਦੀ ਸ਼ਾਖਾ ਦੇ ਵਿੱਚ ਆਓ ਤੇ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਵੋ ਆਪਣੀ ਸਿਹਤ ਵੀ ਵਧੀਆ ਕਰੋ ਤੇ ਆਪਣੇ ਬੱਚਿਆਂ ਨੂੰ ਵੀਗਾ ਪ੍ਰੇਰਿਤ ਕਰੋ ਵੀ ਯੋਗਦ ਨਾਲ ਜੁੜਨ ਜੀ ਜੀ ਇਹ ਲੇਡੀਜ਼ ਦਾ ਵੀ ਆਪਾਂ ਕਰਾਉਨੇ ਸੀ ਕਰਾਉਨੇ ਆ ਜੀ ਹਾਂ ਜੀ ਇਹ ਲੇਡੀ ਦੀ ਕਲਾਸਾਂ ਲੱਗਦੀਆਂ ਸਾਰਾ ਲੱਗ ਪਹਿਲਾਂ ਤਾਂ ਲੇਡੀਜ਼ ਕਾਫੀ ਵੱਡੀ ਸੰਖਿਆ ਦੇ ਵਿੱਚ ਸਵੇਰੇ ਆਉਂਦੇ ਹੁੰਦੇ ਸੀ ਪਰ ਕੁਝ ਟਾਈਮ ਤੋਂ ਉਹ ਨਹੀਂ ਆ ਰਹੇ ਤੇ ਵੈਸੇ ਸ਼ਾਮ ਦੀਆਂ ਕਲਾਸਾਂ ਲੱਗਦੀਆਂ ਲੇਡੀਜ਼ ਦੀਆਂ 4 ਤੋਂ 5 ਵੀ ਲੱਗਦੀ ਆ 5:30 ਤੋਂ 6:30 ਵੀ ਲੱਗਦੀ ਆ 6:30 ਤੋਂ 7:30 ਵੀ ਲੱਗਦੀ ਆ ਠੀਕ ਆ ਜੀ ਇਹ ਦੇਖੋ ਜੀ ਤੇ ਸਕਦੇ ਹੋ ਤੁਸੀਂ ਆਪਣੇ ਸਰੀਰ ਤੋਂ ਵੱਧ ਕੁਝ ਨਹੀਂ ਹੁੰਦਾ ਸਾਡੇ ਜਿੱਦਾਂ ਇਹ ਕੋਚ ਜਿਹੜੇ ਕਾਂਦੇ ਨੇ ਤੇ ਕਾਂਦੇ ਨੇ ਕਾਂਦੇ ਇੱਥੇ ਨੇ ਇਹ ਸਾਡੇ ਬਿਸ਼ੋਦਨ ਜੀ ਹਾਂ ਜੀ ਬਿਸ਼ੋਦਨ ਜੀ ਕੀ ਦੱਸਾਂ ਚਾਹੁੰਦੇ ਹੋ ਇਹ ਹੋਈ ਪਿੱਛੜਾ ਜੋਗ ਸਾਧਨਾਵਾਂ ਪ੍ਰਮਾਤਮਾ ਦਾ ਦਿੱਤਾ ਹੋਇਆ ਯੋਗ ਇਹਨੂੰ ਪਨਾਓ ਤੇ ਤੰਦਰੁਸਤ ਜੀਵਨ ਜਿਓ ਕਰੋ ਯੋਗ ਰਹੋ ਨਿਰੋਗ ਮਹਾਰਾਣੀ ਕਿੰਨੇ ਸਾਲ ਹੋ ਗਿਆ ਜੀ ਆਪਾਂ ਗੁਰੂੰਦੇ ਨੂੰ ਸੇ 11 ਸਾਲ ਹੋ ਗਏ ਸਾਰੇ ਇਸ ਤੇ ਕੀ ਲੋਕਾਂ ਨੂੰ ਤੁਸੀਂ ਅਪੀਲ ਕਰਦੇ ਹੋ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਦਗੀ ਨੂੰ ਸਵਸਥ ਰੱਖੋ ਜੀਵਨ ਜੀਣ ਦਾ ਆਨੰਦ ਲਓ ਦਵਾਈਆਂ ਤੋਂ ਵਿਚਾਰ ਆਏਗਾ ਸਰੀਰ ਦਾ ਸਰੀਰ ਦੀ ਐਕਟੀਵਿਟੀ ਵਧੇਗੀ ਰੋਗਾਂ ਨਾਲ ਲੜਨ ਦੀ ਸ਼ਮਤਾ ਵਧੇਗੀ ਆਓ ਇੱਥੇ ਯੋਗ ਨੂੰ ਬਣਾਓ ਤੇ ਤੰਦਰੁਸਤ ਰਹੋ ਪਰਮਾਤਮਾ ਦਾ ਅਸੀਸਵਸ ਰਹੇਗਾ ਠੀਕ ਹੈ ਜੀ ਹਾਂਜੀ ਸ਼ੇਖ ਬਦਤ ਜੀ ਤੁਸੀਂ ਕਿੰਨੇ ਸਾਲ ਚੁੰਦੇ ਹੋ ਕਿੰਨੇ ਸਾਲ ਹੋ ਗਿਆ ਜੀ ਤੁਹਾਨੂੰ ਇੱਥੇ ਕਾਉਂਦੇ ਰਹੋ ਨਾ ਨੂੰ 2014 ਤੋਂ ਅਸੀਂ ਭਾਰਤੀ ਯੋਗ ਸੰਸਥਾਨ ਦੇ ਨਾਲ ਜੁੜੇ ਆ ਤੇ ਇਹਦਾ ਫਾਇਦਾ ਹੀ ਫਾਇਦਾ ਹੈ ਜੀ ਨੁਕਸਾਨ ਕੋਈ ਨਹੀਂ ਹੈ ਜੀ ਇਹ ਬਿਨਾਂ ਪੈਸਿਆਂ ਤੋਂ ਕਹ ਲੋ ਕਿ ਖਰਚ ਤੋਂ ਆਪਾਂ ਇੱਕ ਤੇ ਬਚ ਸਕਦੇ ਆ ਬਿਮਾਰੀਆਂ ਤੋਂ ਬਚ ਸਕਦੇ ਆ ਇਹ ਫ੍ਰੀ ਦੀ ਇੱਕ ਸਾਡਾ ਮੈਡੀਸਿਨ ਆ ਇਹ ਤੁਸੀਂ ਕਿੱਥੇ ਕਰਾਉਂਦੇ ਹੋ ਇਹ ਅਸੀਂ ਜੀ ਪਹਿਲਾਂ ਸ਼ੁਰੂ ਤਾਂ ਸ਼ਿਵ ਮੰਦਿਰ ਵਾਲਾ ਦੇ ਵਿੱਚ ਹੋਇਆ ਸੀ ਸਰਦੀਆਂ ਦੇ ਵਿੱਚ ਤੇ ਆਪਾਂ ਉੱਥੇ ਲਗਾਉਂਦੇ ਕਲਾਸ ਪਰ ਗਰਮੀਆਂ ਦੇ ਵਿੱਚ ਆਪਾਂ ਕੀਰਤਨ ਦਰਬਾਰ ਦੀ ਗਰਾਊਂਡ ਦੇ ਵਿੱਚ ਉੱਥੇ ਆ ਜਾਂਦੇ ਆ ਤੇ ਉੱਥੇ ਕਲਾਸ ਲਗਾਉਂਦੇ ਆ ਜੀ ਠੀਕ ਹੈ ਇਹਨਾਂ ਦੇ ਵੀਓ ਵੀ ਲੈ ਲਓ ਅਈ ਸ਼ੋਕੇ ਭਾਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਂਦੇ ਨੂੰ ਜੀ ਮੈਨੂੰ 5 ਸਾਲ ਹੋ ਗਏ ਜੀ ਕੀ ਤੁਹਾਨੂੰ ਆਪ ਨੂੰ ਤੁਹਾਨੂੰ ਮਹਿਸੂਸ ਤੁਹਾਨੂੰ ਹੋਇਆ ਜੋ ਤੁਸੀਂ ਇੱਥੇ ਆਏ ਹੋ ਬਹੁਤ ਵਧੀਆ ਮਹਿਸੂਸ ਹੁੰਦਾ ਜੀ ਕੀ ਲੋਕਾਂ ਨੂੰ ਤੁਸੀਂ ਅਪੀਲ ਕਰਦੇ ਆਪਣੇ ਲੋਕਾਂ ਸਾਥੀ ਸਾਰੇ ਉੱਠ ਕੇ ਇੱਥੇ ਆਓ ਸਵੇਰੇ ਸਵੇਰੇ ਤੇ ਨਜ਼ਾਰੇ ਲਓ ਠੀਕ ਹੈ ਜੀ ਮਗਰ ਅਸੀਂ ਓ